ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਈ। ਗੁਰੂ ਸਾਹਿਬ ਦਾ ਸਾਡਾ ਬਹੁਤ ਵੱਡਾ ਸਾਡੇ ਤੇ ਕਿਰਪਾ ਹੈ ਗੁਰੂ ਸਾਹਿਬ ਦੀ, ਸਾਨੂੰ ਹਰੇਕ ਦੁਬਿਧਾ ਦੇ ਵਿੱਚੋਂ ਨਿਕਲਣ ਦਾ ਤਰੀਕਾ ਦੱਸਦੇ ਨੇ, ਜ਼ਿੰਦਗੀ ਦੀ ਜਾਂਚ ਦੱਸਦੇ ਨੇ, ਇਹੀ ਸਿੱਖੀ ਹੈ। ਸੋ ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਕਿ ਸ਼੍ਰੀ ਹਰਿਮੰਦਰ ਸਾਹਿਬ ਦੇ ਪਹਿਲੇ ਹੈੱਡ ਗ੍ਰੰਥੀ ਬਾਬਾ ਬੁੱਢਾ ਜੀ ਦੇ ਕੱਥੂ ਨੰਗਲ ਸਮਾਗਮ ਹੋਏ, ਉਹਨਾਂ ਦੇ ਜਨਮ ਸੰਬੰਧੀ 500 ਸਾਲਾ ਜਨਮ ਸੰਬੰਧੀ ਸਮਾਗਮ ਹੋਏ। ਫਿਰ ਅਕਾਲ ਤਖਤ ਸਾਹਿਬ ਦੀ 3 ਜੁਲਾਈ 2006 ਨੂੰ ਮਨਾਈ ਗਈ ਚੌਥੀ ਸ਼ਤਾਬਦੀ ਵੇਲੇ। ਤੁਹਾਡੇ ਸਾਰਿਆਂ ਨੂੰ ਯਾਦ ਹੋਣਾ ਵੀ ਐਡੇ ਵੱਡੀਆਂ ਮਹਾਨ ਘਟਨਾਵਾਂ ਸੀ ਜਿਨ੍ਹਾਂ ਨੇ ਸਿੱਖੀ ਦੇ ਬੂਟੇ ਦੀ ਖੁਸ਼ਬੂ ਸਾਰੀ ਦੁਨੀਆ ਦੇ ਵਿੱਚ ਪਹੁੰਚਾਉਣੀ ਸੀ, ਲੇਕਿਨ ਉੱਥੇ ਖੂਨ ਖਰਾਬਾ ਹੋਇਆ, ਉੱਥੇ ਦੁਵਿਧਾ ਸੀ, ਉੱਥੇ ਝਗੜੇ ਸੀ। ਸੋ ਸ਼ਤਾਬਦੀਆਂ ਦੇ ਵਿੱਚ ਉਹਨਾਂ ਦੇ ਸਮਾਗਮਾਂ ਦੀ ਖਬਰ ਤਾਂ ਕੀ ਜਾਣੀ ਸੀ, ਉੱਥੇ ਜਿਹੜੇ ਹੋਏ ਝਗੜੇ ਦੀ ਖਬਰ ਸਾਰੀ ਦੁਨੀਆ ਦੇ ਵਿੱਚ ਗਈ। ਲੇਕਿਨ ਸਾਡਾ ਫਰਜ਼ ਇਹ ਬਣਦਾ ਕਿ ਸਾਨੂੰ ਗੁਰੂ ਸਾਹਿਬ ਨੇ ਜਿਹੜਾ ਸੁਨੇਹਾ ਦਿੱਤਾ ਸਾਂਝੀਵਾਲਤਾ ਦਾ, ਸਾਨੂੰ ਕੁਰਬਾਨੀ ਦਾ, ਸਹਿਣਸ਼ੀਲਤਾ ਦਾ, ਕਿਸੇ ਹੋਰ ਦੀ ਖਾਤਰ ਜਾਨ ਦੇਣ ਦਾ, ਜਾਨ ਲੈਣ ਦਾ, ਸੱਚ ਦੀ ਖਾਤਰ ਮਰ ਮਿਟਣ ਦਾ, ਸੇਵਾ ਦਾ, ਸਮਰਪਣ ਦਾ, ਲੰਗਰ ਦਾ, ਭਾਈ ਕਨ੍ਹਈਏ ਵਾਲੀ ਜਿਹੜੀ ਇਲਾਜ ਦੀ ਪ੍ਰਥਾ ਦਾ, ਪੰਚ ਪ੍ਰਧਾਨੀ ਦਾ, ਸਿੱਖੀ ਦੀਆਂ ਮਤਲਬ ਜੇ ਵਿਸ਼ੇਸ਼ਤਾਵਾਂ ਤੁਸੀਂ ਗਿਣਾਈ ਜਾਓ ਤੇ ਗਿਣੀਆਂ ਨਹੀਂ ਜਾਣੀਆਂ, ਵਿਸ਼ੇਸ਼ਤਾਵਾਂ ਹੀ ਵਿਸ਼ੇਸ਼ਤਾਵਾਂ। ਔਰ ਸਭ ਤੋਂ ਵੱਡੀ ਗੱਲ, ਸੁਨੇਹਾ ਤਾਂ ਇਹ ਜਾਣਾ ਚਾਹੀਦਾ ਸੀ ਕਿ ਇੱਕ ਵੱਖਰਾ ਬੂਟਾ ਹੈ ਜਿਹੜਾ ਸਾਰਿਆਂ ਨੂੰ ਇਕੱਠੇ ਕਰ ਦਿੰਦਾ ਹੈ। ਸੋ ਸੁਨੇਹਾ ਗਿਆ ਝਗੜੇ ਦਾ। ਸੋ ਹੁਣ ਮੈਂ ਬੇਨਤੀ ਕਰਦਾ ਕਿ ਅੱਜ ਅਖਬਾਰਾਂ ਦੇ ਵਿੱਚ ਖਬਰ ਮੈਂ ਪੜ੍ਹੀ ਹੈ ਕਿ SGPC ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਜੀ ਨੂੰ ਇਤਰਾਜ਼ ਹੈ ਕਿ ਪੰਜਾਬ ਸਰਕਾਰ ਸ਼ਤਾਬਦੀਆਂ ਕਿਉਂ ਮਨਾ ਰਹੀ ਹੈ। ਅਸੀਂ ਵੀ ਗੁਰਸਿੱਖ ਹਾਂ, ਪੰਜਾਬੀਆਂ ਦੀ ਚੁਣੀ ਹੋਈ ਸਰਕਾਰ ਹੈ ਔਰ ਇਹ ਪਹਿਲੀ ਵਾਰ ਨਹੀਂ ਹੋ ਰਿਹਾ ਕਿ ਸਰਕਾਰੀ ਤੌਰ ਤੇ ਸ਼ਤਾਬਦੀਆਂ ਮਨਾਈਆਂ ਜਾ ਰਹੀਆਂ। 99 ਚ ਵੀ ਮਨਾਈ ਗਈ ਹੈ, ਪਿਛਲੀ ਸਰਕਾਰ ਵੱਲੋਂ 300 ਸਾਲਾ ਵੀ ਮਨਾਇਆ ਗਿਆ ਸੀ। ਫਿਰ 1975 ਦੇ ਵਿੱਚ ਗੁਰੂ ਸਾਹਿਬ ਦੇ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਜਿਹੜੀ ਸ਼ਹੀਦੀ ਸਮਾਗਮ ਦੇ 300 ਸਾਲਾ ਸੀ, ਉਹ ਵੀ ਸਰਕਾਰੀ ਤੌਰ ਤੇ ਮਨਾਇਆ ਗਿਆ ਸੀ, ਉਹ ਤੋਂ ਕੇਂਦਰ ਸਰਕਾਰ ਵੀ ਨਾਲ ਸੀ। ਪਟਨਾ ਸਾਹਿਬ ਵਿਖੇ ਵੀ ਮਨਾਏ ਗਏ, ਮਹਾਰਾਸ਼ਟਰ ਸਰਕਾਰ ਨੇ ਵੀ ਮਨਾਇਆ। ਸੋ ਇਹ ਤਾਂ ਅੱਛੀ ਗੱਲ ਹੈ। ਸੋ ਸਾਨੂੰ ਸਾਰੀ ਦੁਨੀਆ ਦੇ ਵਿੱਚ ਇਸ ਨੇ ਭੇਜਣਾ ਚਾਹੀਦਾ। ਔਰ ਵੱਡੀ ਗੱਲ ਇਹ ਪੰਜਾਬ ਸਰਕਾਰ ਦਾ ਮੈਂ ਧੰਨਵਾਦੀ ਹਾਂ ਜਿਨ੍ਹਾਂ ਨੇ ਇਹ ਕਿਹਾ ਵੀ ਅਸੀਂ ਸਾਰਿਆਂ ਤੋਂ ਸੁਝਾਅ ਲੈਣੇ ਆ ਤੇ ਸਾਰੀ ਦੁਨੀਆ ਦੇ ਵਿੱਚ ਬਾਬੇ ਨਾਨਕ ਦਾ ਜਿਹੜਾ ਸੁਨੇਹਾ ਹੈ ਉਹ ਫਿਰ ਤੋਂ ਪਹੁੰਚਾਉਣਾ ਹੈ।
ਸਿੱਖੀ ਦਾ ਸੁਨੇਹਾ ਪਹੁੰਚਾਉਣਾ ਹੈ। ਸੋ ਮੈਂ ਬੇਨਤੀ ਕਰਦਾ ਵੀ ਆਪਾਂ ਦੁਬਿਧਾ 'ਚ ਨਾ ਪਈਏ। ਔਰ ਧਾਮੀ ਸਾਹਿਬ, ਤੁਸੀਂ SGPC ਦੇ ਪ੍ਰਧਾਨ ਹੋ, ਤੁਸੀਂ ਪੰਥ ਦੀ ਨੁਮਾਇੰਦਗੀ ਕਰਦੇ ਹੋ, ਪੰਥ ਦੀ ਇੱਕ ਸਿਰਮੌਰ ਸੰਸਥਾ ਦੀ ਨੁਮਾਇੰਦਗੀ ਕਰਦੇ ਹੋ, ਤੁਸੀਂ ਕਿਸੇ ਰਾਜਨੀਤਿਕ ਪਾਰਟੀ ਦੀ ਨੁਮਾਇੰਦਗੀ ਨਹੀਂ ਕਰਦੇ। ਔਰ ਉਸ ਪਾਰਟੀ ਨੇ ਜਿਹਨੇ ਨਾਅਰਾ ਦਿੱਤਾ ਸੀ 99 ਵੇਲੇ ਕਿ ਸਮੁੱਚੀ ਕੌਮ ਅੰਮ੍ਰਿਤਧਾਰੀ, ਉਸ ਪਾਰਟੀ ਦੇ ਆਪਦੇ ਜਿਹੜੇ ਲੀਡਰ ਨੇ, ਜਿਨ੍ਹਾਂ ਨੂੰ ਤੁਸੀਂ ਜਥੇਦਾਰ ਵੀ ਕਹਿੰਦੇ ਹੋ, 99 ਤੱਕ ਤਾਂ ਸਿੱਖੀ ਸਰੂਪ ਕਾਇਮ ਸੀ ਬਹੁਤਿਆਂ ਦਾ, ਲੇਕਿਨ ਹੁਣ ਤਾਂ ਉਹਨਾਂ ਦੇ ਨਾਵਾਂ ਦੇ ਵਿੱਚ ਵੀ ਸਿੰਘ ਹੈ ਨਹੀਂ ਕਈਆਂ ਦੇ, ਪਰਿਵਾਰਾਂ ਦੇ ਵਿੱਚ ਸਿੱਖੀ ਸਰੂਪ ਕਾਇਮ ਨਹੀਂ ਰਿਹਾ। ਸੋ ਆਪਾਂ ਅਰਦਾਸ ਕਰੀਏ ਕਿ ਸਿੱਖੀ ਸਰੂਪ ਤੇ ਕਾਇਮ ਰਹੀਏ, ਸਿੱਖੀ ਕਿਰਦਾਰ ਤੇ ਕਾਇਮ ਰਹੀਏ, ਉਸ ਪਾਸੇ ਆਪਾਂ ਧਿਆਨ ਦਈਏ। ਔਰ ਸਰਕਾਰ ਨੂੰ ਜੋ ਵੀ ਤੁਸੀਂ ਸੁਝਾਅ ਦਿਓਗੇ, ਆਪਾਂ ਬੈਠ ਕੇ ਚੰਗੀ ਤਰ੍ਹਾਂ ਜਿਹੜੀਆਂ ਇਹ ਵੱਡੀਆਂ ਸ਼ਤਾਬਦੀਆਂ ਨੇ, ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਜਿਹੜੀ ਸ਼ਹੀਦੀ ਆ, ਇਹ ਦੁਨੀਆ ਦੇ ਵਿੱਚ ਵਿਲੱਖਣ ਸ਼ਹੀਦੀ ਆ, ਦੁਨੀਆ ਨੂੰ ਇਹਦੇ ਬਾਰੇ ਪਤਾ ਲੱਗਣਾ ਚਾਹੀਦਾ ਕਿਵੇਂ ਮਕਤੂਲ ਕਾਤਲ ਕੋਲ ਗਿਆ, ਉਹ ਵੀ ਕਿਸੇ ਹੋਰ ਅਕੀਦੇ ਦੀ ਕਾਇਮੀ ਲਈ, ਇਨਸਾਨੀਅਤ ਨੂੰ ਵੱਡਾ ਰੱਖਣ ਦੇ ਲਈ, ਇਨਸਾਨੀਅਤ ਦੇ ਲਈ ਸ਼ਹਾਦਤ ਦਿੱਤੀ। ਸ੍ਰੀ ਹਰਿਮੰਦਰ ਸਾਹਿਬ ਐਡੀ ਵੱਡੀ ਸਾਡੀ ਜਿਹੜੀ ਧਰੋਹਰ ਹੈ, ਉਹਨੂੰ ਦੁਨੀਆ ਦੇ ਵਿੱਚ ਉਹਦੇ ਬਾਰੇ ਦੱਸਣਾ ਵੀ ਇਹ ਸਾਰੇ ਧਰਮਾਂ ਦਾ ਸਾਂਝਾ, ਉੱਥੇ ਹਰੇਕ ਨੂੰ welcome ਕੀਤਾ ਜਾਂਦਾ ਹੈ। ਉਸ ਸ਼ਹਿਰ ਦੀ ਜਿਹੜੀ ਸਥਾਪਨਾ ਦਿਵਸ ਆਪਾਂ ਮਨਾਉਣਾ, ਜਿਹੜਾ ਅਗਲੇ ਸਾਲ ਆ ਰਿਹਾ। ਸੋ ਸਰਕਾਰ ਸੁਝਾਅ ਲੈ ਰਹੀ ਹੈ। ਸੋ ਮੈਂ ਤਾਂ ਧੰਨਵਾਦੀ ਹਾਂ, ਤੁਸੀਂ ਵੀ ਧੰਨਵਾਦੀ ਹੋ, ਸਾਰੇ ਧੰਨਵਾਦੀ ਹੋ। ਆਪਾਂ ਰਲ ਕੇ ਕਰੀਏ। ਇਹ ਨਾ ਹੋਵੇ ਵੀ ਜਦੋਂ ਤੁਹਾਡੀ ਪਾਰਟੀ ਮਨਾਉਂਦੀ ਹੋਵੇ ਉਦੋਂ ਕੋਈ ਚੱਕਰ ਨਹੀਂ, ਤੇ ਇਹ ਪਾਰਟੀ ਦੀ ਗੱਲ ਹੀ ਨਹੀਂ ਇੱਥੇ, ਇੱਥੇ ਗੁਰਸਿੱਖੀ ਦੀ ਗੱਲ ਹੈ। ਗੁਰਸਿੱਖਾਂ ਨੇ ਰਲ ਕੇ ਮਨਾਉਣਾ ਹੈ, ਸਾਰਿਆਂ ਨੇ ਰਲ ਕੇ ਮਨਾਉਣਾ ਹੈ, ਇਨਸਾਨੀਅਤ ਦੀ ਚਾਹਣ ਵਾਲਿਆਂ ਨੇ ਰਲ ਕੇ ਮਨਾਉਣਾ। ਸੋ ਸਾਥ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।